ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ। ਇਹ ਬੀਬੀ ਕੌਲਾਂ ਜੀ ਚੈਰੀਟੇਬਲ ਹਸਪਤਾਲ ਤੋਂ ਜਿਹੜੇ ਹੜ੍ਹ ਪ੍ਰਭਾਵਿਤ ਇਲਾਕਿਆਂ ਵਾਸਤੇ ਪਹਿਲੇ ਇੱਕ ਦੋ ਦਿਨ ਟੀਮਾਂ ਵਿਜ਼ਿਟ ਕਰਕੇ ਆਈਆਂ ਨੇ ਤੇ ਹਾਲ ਦੀ ਘੜੀ ਉੱਥੇ ਚਾਵਲ ਦਿੱਤੇ ਜਾਣ ਜਾਂ ਆਟਾ ਦਿੱਤਾ ਜਾਵੇ, ਚਾਹ ਪੱਤੀ, ਖੰਡ, ਮਤਲਬ ਘਰਾਂ 'ਚ ਪਾਣੀ ਭਰਿਆ, ਬਣਾਉਣ ਦਾ ਸਾਧਨ ਨਹੀਂ। ਸਾਰੀ ਮੀਟਿੰਗ ਹੋਈ, ਬਣਾ ਕੇ ਭੇਜਿਆ ਜਾਵੇ। ਤੇ ਅੱਜ ਜਿਹੜੇ ਆ ਚਾਵਲਾਂ ਦੇ ਵਿੱਚ ਛੋਲਿਆਂ ਦੀ ਦਾਲ ਪਾ ਕੇ ਬੜੇ ਨਾਲ ਸਵਾਦਲੇ ਹੁੰਦੇ ਨੇ, ਉਹਦਾ 5000 ਕੰਟੇਨਰ ਅਜਨਾਲਾ ਸਾਈਡ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜਾ ਰਿਹਾ ਹੈ। ਤੇ ਇਸੇ ਤਰ੍ਹਾਂ ਕੱਲ ਫੇਰ ਇਸ ਤਰ੍ਹਾਂ ਗੱਡੀਆਂ, ਪਰਸੋਂ ਫੇਰ ਜਾਣਗੀਆਂ, ਚੌਥ ਫੇਰ। ਤੇ ਜਿਹੜਾ ਹਰੀਕੇ ਵਾਲਾ ਇਲਾਕਾ ਤਰਨਤਾਰਨ ਵਾਲਾ, ਬੀਬੀ ਕੌਲਾਂ ਭਲਾਈ ਕੇਂਦਰ ਤੋਂ ਸੋਮਵਾਰ ਜਾਂ ਮੰਗਲਵਾਰ ਤੋਂ ਉਧਰ ਗੱਡੀਆਂ ਜਾਣੀਆਂ ਸ਼ੁਰੂ ਹੋਣਗੀਆਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਮਿਹਰ ਦੇ ਨਾਲ। ਮਨਿੰਦਰ ਸਿੰਘ ਲੁਧਿਆਣੇ ਤੋਂ ਨੇ, ਉਹਨਾਂ ਦੀ ਡਿਊਟੀ ਲਾਈ ਹੈ, ਉਹ ਸੁਲਤਾਨਪੁਰ ਲੋਧੀ ਵਾਲਾ ਏਰੀਆ ਉਹਨੂੰ ਕਵਰ ਕਰ ਰਹੇ ਨੇ ਮਹਾਰਾਜ ਦੀ ਮਿਹਰ ਨਾਲ। ਕੁਝ ਇਲਾਕਿਆਂ ਵਿੱਚ ਮਿੱਟੀ ਦੀ ਲੋੜ ਸੀ ਬੰਨ ਪਾਉਣ ਲਈ ਤੋੜਿਆਂ 'ਚ ਪਾ ਕੇ, ਤੇ ਨਾਲ ਉਹਦੇ ਜਿਹੜਾ ਪਸ਼ੂਆਂ ਦਾ ਚਾਰਾ ਉਹਦੀ, ਉਹ ਬਾਬਾ ਰਮਿੰਦਰ ਸਿੰਘ ਡਿਊਟੀ ਲਾਈ ਹੈ ਪਹੁਵਿੰਡ ਸਾਹਿਬ ਬਾਬਾ ਦੀਪ ਸਿੰਘ ਦੇ ਜਨਮ ਸਥਾਨ ਤੋਂ। ਉਧਰੋਂ ਕੱਲ ਵੀ ਸ਼ੁਰੂ ਹੋ ਗਈਆਂ ਮਿੱਟੀ ਦੀਆਂ ਟਰਾਲੀਆਂ ਤੇ ਹੋਰ ਇਹੋ ਜਿਹੇ ਜਿਹੜੇ ਸਾਧਨ ਨੇ, ਪਸ਼ੂਆਂ ਦਾ ਚਾਰਾ ਹੋ ਗਿਆ ਜਾਂ ਫੀਡ ਹੋ ਗਈ, ਇਹ ਸਾਨੂੰ ਚਾਰਾ ਕਹਿੰਦੇ ਸੀ ਜ਼ਿਆਦਾ ਭੇਜੋ, ਉਹਨੂੰ ਤੂੜੀ ਦੇ ਵਿੱਚ ਮਿਕਸ ਕਰਕੇ ਤੇ ਖਵਾਇਆ ਜਾਂਦਾ ਪਸ਼ੂ ਨੂੰ। ਤੇ ਇਸੇ ਤਰ੍ਹਾਂ ਜਿਹੜਾ ਡੇਰਾ ਬਾਬਾ ਨਾਨਕ ਸਾਈਡ ਹੈ, ਉਧਰ ਆਪਣਾ ਭਲਾਈ ਕੇਂਦਰ ਇੱਕ ਉਧਰ ਵੀ ਹੈ ਮਾਤਾ ਸੁਲੱਖਣੀ ਜੀ, ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉੱਥੇ 300 ਬੰਦੇ ਦੀ ਰਿਹਾਇਸ਼ ਹੋ ਸਕਦੀ ਹੈ। ਉਹ ਸਾਰਾ WhatsApp ਤੇ ਪੈ ਜਾਏਗਾ। ਸੁਰਜੀਤ ਸਿੰਘ ਦਾਲਮ ਉੱਥੇ ਸੇਵਾ ਨਿਭਾਉਂਦੇ ਨੇ ਤੇ ਉੱਥੇ ਰਿਹਾਇਸ਼ ਵੀ ਤੇ ਲੰਗਰ ਵੀ। ਜਿਹੜੇ ਡੇਰਾ ਬਾਬਾ ਨਾਨਕ ਵਾਲੇ ਬੰਨੇ ਹੜ੍ਹ ਆਏ ਨੇ, ਉਸ ਇਲਾਕੇ ਨੂੰ ਉਹ ਭਲਾਈ ਕੇਂਦਰ ਕਵਰ ਕਰੇਗਾ। ਅੱਜ ਬੀਬੀ ਕੌਲਾਂ ਜੀ ਚੈਰੀਟੇਬਲ ਹਸਪਤਾਲ ਤੋਂ ਆਪਣਾ 5000 ਕੰਟੇਨਰ ਬਣਿਆ ਹੋਇਆ ਭੋਜਨ ਇਹ ਅਜਨਾਲਾ ਸਾਈਡ ਵੱਲ ਭੇਜਿਆ ਜਾ ਰਿਹਾ ਹੈ। ਆਪ ਜੀ ਸੰਗਤਾਂ ਦੀ ਅਸੀਸ ਬਖਸ਼ਣਾ। ਵਾਹਿਗੁਰੂ ਜੀ ਕਾ ਖਾਲਸਾ। ਤੇ ਹਰਿੰਦਰਪਾਲ ਸਿੰਘ ਜੀ ਸਾਡੇ ਲਿਟਲ ਭਾਜੀ ਅੱਜ ਹੁਸ਼ਿਆਰਪੁਰ ਗਏ ਨੇ ਕੀਰਤਨ ਦੇ ਲਈ, ਉਹਨਾਂ ਦਾ ਸਾਰੇ ਸਹਿਯੋਗੀਆਂ ਦਾ ਉਪਰਾਲਾ ਅੱਜ ਦਾ, ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।